ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਰਾਜਸਥਾਨ ਦੇ ਵਿੱਚ, ਟੂਰ ਤੇ ਨਿਕਲੇ ਸੀ, ਤੁਹਾਨੂੰ ਹੋਰ ਵੀ ਵੀਡੀਓ ਦਿਖਾਵਾਂਗੇ। ਜਿਵੇਂ ਪੰਜਾਬ ਦੇ ਵਿੱਚ 1997 ਵਿੱਚ ਸੇਮ ਆਈ ਸੀ, ਉਹ ਹਾਲ ਇੱਥੇ ਆਇਆ ਪਿਆ ਹੈ। ਸੂਰਤਗੜ੍ਹ ਦਾ ਏਰੀਆ ਤੁਹਾਨੂੰ ਦਿਖਾਉਣੇ ਆ, ਇੱਧਰ ਬਾਈ ਜੀ ਦਿਖਾਇਓ। ਤਾਂ ਇੱਧਰ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ, ਇੱਥੇ ਝੋਨੇ ਲੱਗਦੇ ਸੀਗੇ। ਝੋਨਿਆਂ ਤੋਂ ਬਾਅਦ ਹੁਣ ਇੱਥੇ ਸੇਮ ਆਈ ਹੋਈ ਆ। ਜਿਨ੍ਹਾਂ ਜ਼ਿਮੀਂਦਾਰਾਂ ਦੀ ਜ਼ਮੀਨ ਸੇਮ ਦੇ ਵਿੱਚ ਘਿਰੀ ਹੋਈ ਆ, ਉੱਥੇ ਜਾਨਵਰ ਬੈਠੇ ਹੋਏ ਆ, ਅੱਗੇ ਢਾਣੀਆਂ ਵੀ ਆ, ਘਰ ਵੀ ਆ। ਕੁਝ ਕਿਸਾਨ ਇੱਥੋਂ ਸਾਡੇ ਕੋਲੋਂ ਗਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ 5 ਸਾਲ ਹੋ ਗਏ ਸੇਮ ਆਈ ਨੂੰ, ਤਾਂ ਪਾਣੀ ਪਾਣੀ ਹੋਇਆ ਪਿਆ। ਇੱਥੇ ਝੋਨਾ ਵੀ ਲੱਗਦਾ ਰਿਹਾ, ਫਸਲਾਂ ਨਰਮੇ ਵੀ ਹੁੰਦੇ ਰਿਹਾ। ਤੁਹਾਨੂੰ ਅੱਗੇ ਆਪਾਂ ਦਿਖਾਉਣੇ ਆ, ਕਿਆਰੇ ਵੱਟਾਂ ਪਾਈਆਂ ਪਈਆਂ। ਤਾਂ ਹੁਣ ਇਹ ਕਿਸਮਤਾਂ ਦੇ ਸੌਦੇ ਆ। ਪੰਜਾਬ ਦੇ ਵਿੱਚ ਇਹ ਸੇਮ ਦਾ ਏਰੀਆ ਜਿੱਥੇ ਜਿੱਥੇ ਰਿਹਾ, ਉਹਨਾਂ ਦਾ ਬਹੁਤ ਮੰਦਾ ਹਾਲ ਹੋਇਆ ਸੀ। 97 ਚ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬੜੀ ਸੇਮ ਆਈ ਸੀ, ਤਾਂ ਬਾਦਲ ਸਾਹਿਬ ਨੇ ਸੇਮ ਉਦੋਂ ਕੱਢਤੀ ਸੀ। ਪਤਾ ਨਹੀਂ ਇਹ ਹੁਣ ਸਰਕਾਰਾਂ ਦੇ ਨਿਗਾਹ 'ਚ ਆਈ ਆ ਜਾਂ ਨਹੀਂ ਆਈ, ਤਾਂ ਜ਼ਿਆਦੀ ਗੱਲਬਾਤ ਆਪਣੀ ਜ਼ਿਮੀਂਦਾਰ ਨਾਲ ਨਹੀਂ ਹੋਈ। ਤਾਂ ਤੁਸੀਂ ਦੇਖੋ, ਟਿੱਬਿਆਂ ਦੇ ਵਿੱਚ ਸੇਮ ਆਈ ਹੋਈ ਆ, ਜਾਨਵਰ ਬੈਠੇ ਹੋਏ ਆ। ਤਾਂ ਇੱਥੇ ਜ਼ਮੀਨਾਂ ਬਹੁਤ ਭਾਰੀਆਂ, ਪਿੱਛੇ ਅਸੀਂ ਜ਼ਮੀਨਾਂ ਦੇਖੀਆਂ ਸੀ, ਬਿਲਕੁਲ ਚੀਕਨੀਆਂ ਤੇ ਕਾਲੀਆਂ ਜ਼ਮੀਨਾਂ ਸੀ, ਜਿੱਥੇ ਭਿੰਡੀ ਦੀ ਫਸਲ ਬਹੁਤ ਹੁੰਦੀ ਆ, ਮੱਕੀ ਦੀ, ਜਵੀ ਦੀ। ਹੁਣ ਪਿੱਛੇ ਜਵੀ ਵੱਢ ਵੱਢ ਕੇ ਖੇਤਾਂ 'ਚ ਲਈ ਜਾਂਦੇ ਸੀਗੇ ਘਰਾਂ ਨੂੰ, ਜਿਵੇਂ ਕਿ ਟਾਲਾਂ ਤੇ। ਤਾਂ ਏਰੀਆ ਰਾਜਸਥਾਨ ਦਾ ਹੈ, ਪਰ ਸੇਮ ਬਹੁਤ ਜ਼ਿਆਦਾ ਆਈ ਹੋਈ ਆ। ਤੁਸੀਂ ਦੇਖੋ, ਕੱਲਾ ਇਹ ਨਹੀਂ ਵੀ ਪੰਜਾਬ ਦੇ ਵਿੱਚ ਹੀ ਸੇਮ ਆਉਂਦੀ ਆ, ਪਰ ਪੰਜਾਬ ਦੇ ਵਿੱਚ 1997 ਚ ਆਈ ਸੀ, ਜਿਹੜੇ ਏਰੀਏ 'ਚ ਆਈ ਸੀ ਉਹਨਾਂ ਦਾ ਬਹੁਤ ਮੰਦਾ ਹਾਲ ਹੋਇਆ ਸੀ। ਹੁਣ ਉਹ ਜ਼ਮੀਨਾਂ ਬਹਾਲ ਹੋ ਚੁੱਕੀਆਂ। ਤਾਂ ਤੁਸੀਂ ਦੇਖੋ, ਬਹੁਤ ਮੰਦਾ ਹਾਲ ਹੋਇਆ, ਜਿਵੇਂ ਜ਼ਿਮੀਂਦਾਰਾਂ ਦੇ ਘਰ ਵੀ ਆ। ਤਾਂ ਜ਼ਿਆਦਾ ਗੱਲਬਾਤ ਜ਼ਿਮੀਂਦਾਰ ਨਾਲ ਨਹੀਂ ਹੋਈ ਕਿਸੇ ਨਾਲ। ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਆ, 5 ਸਾਲ ਹੋ ਗਏ ਸੇਮ ਆਈ ਨੂੰ, ਇਹ ਜ਼ਿਮੀਂਦਾਰਾਂ ਦਾ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਸਕਦੇ ਹੋ ਕਿੰਨਾ ਮੰਦਾ ਹਾਲ ਹੋਇਆ ਹੋਊਗਾ। ਜ਼ਿਮੀਂਦਾਰ ਇਸੇ ਜ਼ਮੀਨ ਦੇ ਸਿਰ ਤੇ ਹੀ ਆ। ਤਾਂ ਤੁਹਾਨੂੰ ਇਹ ਵੀਡੀਓ ਆਪਾਂ ਇਸ ਵਾਸਤੇ ਦਿਖਾ ਰਹੇ ਹਾਂ ਕਿ ਰਾਜਸਥਾਨ ਦੇ ਵਿੱਚ ਵੀ, ਟਿੱਬਿਆਂ ਦੇ ਵਿੱਚ ਵੀ, ਸੂਰਤਗੜ੍ਹ ਦਾ ਏਰੀਆ ਜਿਵੇਂ ਇੱਧਰ ਟਿੱਬੇ ਵੀ ਆ, ਚੰਗੀਆਂ ਜ਼ਮੀਨਾਂ ਵੀ ਆ, ਤਾਂ ਟਿੱਬਿਆਂ ਦੇ ਵਿੱਚ ਵੀ ਸੇਮ ਆਈ ਹੋਈ ਆ। ਹੁਣ ਆਪਾਂ ਅੱਗੇ ਤੁਹਾਨੂੰ ਚੱਲ ਕੇ ਰਾਜਸਥਾਨ ਦੇ ਵਿੱਚ ਹੋਰ ਵੀ ਵੀਡੀਓ ਦਿਖਾਵਾਂਗੇ। ਆਪਣੇ ਨਾਲ ਬਾਈ ਜੀ ਹੈਗੇ ਆ ਇਨਫੋਰਮੇਸ਼ਨ ਪੇਜ ਵਾਲੇ। ਤਾਂ ਆਪਣਾ NEWS LAMBI ਚੈਨਲ ਆ, ਫੋਲੋ ਜ਼ਰੂਰ ਕਰਿਓ। ਜਿੰਨੀ ਕੁ ਕੋਸ਼ਿਸ਼ ਹੋਈ ਕਰਾਂਗੇ, ਤੁਹਾਨੂੰ ਜਿੰਨੇ ਆਪਾਂ ਨੂੰ ਵਧੀਆ ਵਧੀਆ ਉੱਥੇ ਕੰਟੈਂਟ ਮਿਲੇ ਤੁਹਾਨੂੰ ਦਿਖਾਵਾਂਗੇ। ਧੰਨਵਾਦ ਦੋਸਤ।